ਸਿੱਧੂ ਮੂਸੇਵਾਲੇ ਦੀ ਹਵੇਲੀ ਰੱਖਿਆ ਗਿਆ ਅੱਜ ਕਾਂਗਰਸੀ ਵਰਕਰਾਂ ਦਾ ਇਕੱਠ ਤੇ ਪਹੁੰਚੇ ਜੀਤ ਮਹਿੰਦਰ ਸਿੱਧੂ। ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੱਡਾ ਸਵਾਲ ਕਾਂਗਰਸੀ ਆਗੂਆਂ ਦੇ ਸਾਹਮਣੇ, ਲੀਡਰਾਂ ਦੇ ਸਾਹਮਣੇ ਰੱਖਿਆ ਕਿ ਅਸੀਂ ਇੱਕ ਸ਼ਰਤ ਵੀ ਰੱਖਦੇ ਹਾਂ ਕਿ ਜੇ ਸਾਡੇ ਪੁੱਤ ਨੂੰ ਇਨਸਾਫ ਦਿਵਾਉਂਦਾ ਕੋਈ ਤਾਂ ਅਸੀਂ ਪਹਿਲੇ ਦਿਨ ਤੋਂ ਕਾਂਗਰਸ ਦੇ ਨਾਲ ਖੜੇ ਹਾਂ ਤੇ ਅੱਜ ਵੀ ਸਾਨੂੰ ਕਾਂਗਰਸ ਦੇ ਨਾਲੋਂ ਕੋਈ ਤੋੜ ਨਹੀਂ ਸਕਦਾ। ਕੀ ਕਿਹਾ ਸਿੱਧੂ ਦੇ ਪਿਤਾ ਨੇ, ਸੁਣ ਕੇ ਕਰਿਓ ਸ਼ੇਅਰ।
ਹੈ, ਜੇ ਇਹਨੂੰ ਮੈਂ ਇੱਕ ਜਾਂ ਦੋ ਸ਼ਬਦਾਂ 'ਚ ਪਰੋ ਕੇ ਕਹਿ ਦਿਆਂ, ਬਹੁਤ ਔਖਾ ਹੈ। ਮੇਰੇ ਪਰਿਵਾਰ ਨੇ 2 ਸਾਲ ਦੇ ਵਿੱਚ ਜੋ ਸਰਕਾਰੀ ਤੰਤਰ ਦੀ ਜਲਾਲਤ ਝੱਲੀ ਹੈ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਤੁਹਾਨੂੰ ਪਤਾ ਹੋਣਾ, ਹਾਲੇ ਬੇਟੇ ਦੀਆਂ ਲੱਤਾਂ ਵੀ ਨਹੀਂ ਠੰਡੀਆਂ ਹੋਈਆਂ ਸੀ, ਜਿੱਦਾਂ ਬਾਈ ਜੀ ਨੇ ਪਹਿਲਾਂ ਦੱਸਿਆ, ਵੱਡੇ ਵੀਰ ਨੇ, ਵੱਖ-ਵੱਖ ਆਫਰਾਂ ਪਰਿਵਾਰ ਨੂੰ ਦਿੰਦੇ ਆ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਅਹੁਦਿਆਂ ਦੀ ਭੁੱਖ ਲਈ ਜਾਂ ਸੱਤਾ ਦੇ ਸੁੱਖ ਮਾਣਨ ਦੇ ਲਈ ਅਸੀਂ ਇਹ ਡਰਾਮੇ ਕਰਦੇ ਹਾਂ। ਵੀਰੋ, ਮੈਂ ਪਾਰਟੀ ਦਾ ਸਨਮਾਨ ਇਸ ਕਰਕੇ ਵੀ ਕਰਦਾ ਕਿ ਮੈਂ ਦੋ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਰਾਹੁਲ ਗਾਂਧੀ ਨੂੰ ਮਿਲਿਆ। ਮੈਂ ਉਸ ਵਿਅਕਤੀ ਦੀ ਬੋਲ ਬਾਣੀ ਜਾਂ ਗੱਲ ਕਰਨ ਦਾ ਤਰੀਕਾ ਜਾਂ ਭਵਿੱਖ ਬਾਰੇ ਉਹ ਕੀ ਸੋਚਦੇ ਨੇ, ਮੈਂ ਬਹੁਤ ਨੇੜੇ ਹੋ ਕੇ ਵੇਖਿਆ ਇਸ ਗੱਲ। ਮੈਂ 40-40 ਮਿੰਟ ਦੀ ਲਗਭਗ ਮੇਰੀ ਗੱਲਬਾਤ ਹੋਈ, ਉਹਨੇ ਕਦੇ ਵੀ ਮੇਰੇ ਅੱਗੇ ਕੋਈ ਸਿਆਸੀ ਨੁਕਤਾ ਨਹੀਂ ਰੱਖਿਆ, ਤੁਸੀਂ ਇਹ ਕਰੋ ਜਾਂ ਉਹ ਕਰੋ, ਕਦੇ ਵੀ ਨਹੀਂ ਰੱਖਿਆ। ਹੁਣ ਜਿਹੜੇ ਅੱਜ ਦੇ ਹਾਲਾਤ ਨੇ, ਤੁਸੀਂ ਫੈਸਲਾ ਕਿਹਦੇ ਕੋਲੇ ਲਾਓਗੇ? ਕਿਉਂਕਿ ਜਿਹੜੀ ਵੋਟ ਘੁੰਮ ਕੇ ਫੇਰ ਉੱਥੇ ਵਗ ਜਾਣੀ ਹੈ, ਉਹਨੂੰ ਪਾਏ ਦਾ ਕੀ ਫਾਇਦਾ? ਜੇ ਕੋਈ ਹੁਣ ਬਹੁਤਾ ਪਾਰਟੀ ਨੇ ਮੈਨੂੰ ਇੱਥੋਂ ਤੱਕ ਵੀ ਕਹਿਤਾ ਵੀ ਜੇ ਤੁਸੀਂ ਪਾਰਟੀ ਸਿੰਬਲ ਤੇ ਨਹੀਂ ਲੜਨਾ, ਆਜ਼ਾਦ ਲੜ ਲਓ, ਤਾਂ ਫਿਰ ਮੈਂ ਕਿਵੇਂ ਭੱਜ ਸਕਦਾ? ਜਦੋਂ ਅਗਲੇ ਨੇ ਮੈਨੂੰ ਸਾਰੇ ਰਸਤੇ ਦੇ ਦਿੱਤੇ ਵੀ ਤੂੰ ਜਿਸ ਤਰ੍ਹਾਂ ਤੇਰਾ ਮਨ ਖੁਸ਼ ਹੁੰਦਾ ਤੂੰ ਉਵੇਂ ਕਰ ਲੈ, ਅਸੀਂ ਤੇਰੇ ਨਾਲ ਆ। ਤਾਂ ਮੇਰੀ ਆਪਣੀ ਕੰਡੀਸ਼ਨ ਐਦਾਂ ਦੀ ਹੈ ਨਹੀਂ ਸੀ, ਕੁਝ ਸਟਰਗਲ ਦਾ ਕਰਕੇ, ਸੰਘਰਸ਼ ਦਾ ਕਰਕੇ ਮੈਂ ਕਾਫੀ ਉਲਝਣ ਤਾਣੀ ਦੇ ਵਿੱਚ ਸੀਗਾ ਤੇ ਮੈਂ ਇਹ ਸਹੀ ਫੈਸਲਾ ਨਹੀਂ ਲੈ ਸਕਦਾ ਸੀ, ਕਿਉਂਕਿ ਤੁਹਾਡੀਆਂ ਇੱਛਾਵਾਂ ਦੇ ਉੱਤੇ ਖਰਾ ਵੀ ਉਤਰਨਾ ਤਾਂ ਹੈ ਨਹੀਂ। ਮੈਂ ਜਿੱਤ ਕੇ ਮੈਂ ਘਰੇ ਬਹਿ ਜਾ, ਮੁੜ ਕੇ ਕਹਿਣਾ ਕਿ ਮੇਰੇ ਵੱਸ ਦੀ ਗੱਲ ਨਹੀਂ ਤੇ ਤੁਸੀਂ ਆਪਣੇ ਫਲਾਣੇ ਕੋਲੇ ਚੱਲ ਜਾਓ। ਮੈਂ ਵੀ ਚਾਹੁੰਦਾ ਸੀ, ਮੈਨੂੰ ਹਾਲੇ ਥੋੜੇ ਸਮੇਂ ਦੀ ਲੋੜ ਹੈ, ਮੈਂ ਫਿਲਹਾਲ ਥੋੜਾ ਜਿਹਾ ਘਰ ਵੱਲ ਧਿਆਨ ਦੇਵਾਂ, ਥੋੜਾ ਜਿਹਾ ਬੱਚੇ ਵੱਲ ਧਿਆਨ ਦੇਵਾਂ, ਤੇ ਤਦ ਤੱਕ ਲਈ ਤੁਸੀਂ ਕੋਈ ਵੀ ਲੀਡਰ, ਮੈਂ ਬੇਨਤੀ ਕਰੀ ਸੀ ਵੀ ਜੋ, ਔਰ ਮੈਨੂੰ ਕਦੇ ਵੀ ਦੋਗਲਾਪਨ ਨਹੀਂ ਆਉਂਦਾ ਔਰ ਨਾ ਮੈਂ ਰਾਜਨੀਤਿਕ ਹਾਂ। ਮੈਂ ਸਿੱਧੂ ਸਾਹਿਬ ਨੂੰ ਇਸ ਗੱਲ ਦੀ ਯਕੀਨ ਦਿਵਾਉਣਾ, ਅਸੀਂ ਜਿਹੜੀ ਗੱਲ ਕਹਿਤੀ ਉਹ ਤੇ ਖਰੇ ਉਤਰਾਂਗੇ। ਸਾਨੂੰ ਅਟਕਲਬਾਜ਼ੀਆਂ ਨਹੀਂ ਆਉਂਦੀਆਂ, ਜੋ ਗੱਲ ਢਿੱਡ 'ਚ ਹੈ ਉਹੀ ਗੱਲ ਮੂੰਹ ਤੇ ਹੈ। ਪਿਛਲੇ ਸਮੇਂ ਦੇ ਵਿੱਚ ਤੁਸੀਂ ਵੀ ਥੋੜੇ ਬਹੁਤੇ ਪਰਿਵਾਰ ਤੋਂ ਵੀ ਨਾਰਾਜ਼ ਹੋਵੋਗੇ, ਕਿਉਂਕਿ 6 ਮਹੀਨੇ ਲਗਾਤਾਰ ਮੈਨੂੰ ਹਸਪੀਟਲ ਦੇ ਵਿੱਚ ਰਹਿਣਾ ਪਿਆ। ਤਿੰਨ ਵਾਰ ਮੈਂ ਖੁਦ ਪੀਜੀਆਈ ਐਡਮਿਟ ਹੋਇਆ, ਸਟੰਟ ਪਏ, ਤਾਂ ਮੈਥੋਂ ਮੈਂ ਤੁਹਾਡੇ ਨਾਲੋਂ ਘੱਟ ਰਿਹਾ। ਉਹਦਾ ਮੈਨੂੰ ਵੀ ਮਨ ਦੇ ਵਿੱਚ ਖੇਦ ਹੈ ਵੀ ਮੈਂ ਜਿਸ ਤਰ੍ਹਾਂ ਤੁਹਾਡੇ ਵਿਚਰਨਾ ਚਾਹੁੰਦਾ ਸੀ, ਮੈਥੋਂ ਤੁਹਾਡੇ ਕੋਲ ਪਹੁੰਚਿਆ ਨਹੀਂ ਗਿਆ। ਪਰੰਤੂ ਮੈਨੂੰ ਖੁਸ਼ੀ ਹੋਈ ਜਦੋਂ ਵੀਰ ਨੂੰ ਟਿਕਟ ਮਿਲੀ ਔਰ ਇੱਕ ਧੜੱਲੇਦਾਰ ਆਗੂ ਨੇ। ਮੈਂ ਇਹਨਾਂ ਦੀ ਬੋਡੀ ਲੈਂਗੁਏਜ ਵੀ ਦੇਖੀ ਹੈ ਸਿਆਸਤ ਦੇ ਵਿੱਚ, ਜਿਹੜਾ ਕੰਮ ਕਰਦੇ ਆ ਦਲੇਰੀ ਨਾਲ ਕਰਦੇ ਆ ਤੇ ਹਿੰਮਤ ਨਾਲ ਕਰਦੇ ਆ। ਤਾਂ ਮੇਰਾ ਖਿਆਲ ਹੈ ਜੇ ਕੋਈ ਇਸ ਤਰ੍ਹਾਂ ਦਾ ਆਗੂ ਨੂੰ ਆਪਾਂ ਜਿਤਾ ਕੇ ਭੇਜ ਦਿੰਦੇ ਹਾਂ ਤਾਂ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਅੱਛੀ ਪਰਫਾਰਮੈਂਸ ਇਹਨਾਂ ਦੀ ਮਿਲ ਸਕਦੀ ਹੈ, ਆਪਾਂ ਯਕੀਨ ਕਰ ਸਕਦੇ ਹਾਂ ਇਸ ਗੱਲ ਦੇ ਉੱਤੇ। ਤੇ ਜਿਹੜੀ ਗੱਲ ਰਹਿ ਗਈ ਸਰਕਾਰ ਦੀ, 2 ਸਾਲਾਂ ਦੇ ਵਿੱਚ ਆਹ ਜਿਹੜੀ ਲਾਸਟ ਵਾਲੀ ਤਰੀਕ ਹੈ, 24 ਮਹੀਨਿਆਂ ਦੇ ਵਿੱਚ ਸਿੱਧੂ ਸਾਹਿਬ ਅਸੀਂ ਕੇਵਲ ਚਾਰ ਫਰੇਮ ਕਰਾਉਣ ਦੇ ਵਿੱਚ ਕਾਮਯਾਬ ਹੋਏ 24 ਮਹੀਨਿਆਂ ਦੇ ਵਿੱਚ। ਸਵਾ ਸਾਲ ਤੋਂ ਸਾਡੇ ਸੀਐਮ ਸਾਹਿਬ ਸਾਨੂੰ ਇਹ ਨਹੀਂ ਦੱਸ ਸਕੇ ਜੀ ਕਸਟਡੀ ਦੇ ਦੌਰਾਨ ਉਹਨਾਂ ਦੇ ਕੋਲੇ ਦੋਸ਼ੀ ਹੈ, ਉਹ ਵੀਡੀਓ ਕਦੋਂ ਬਣਾ ਗਿਆ। ਹਾਲੇ ਸਾਡੀ ਪੰਜਾਬ ਪੁਲਿਸ ਨੂੰ ਲੱਭੀ ਜਾਂਦੀ ਹੈ, ਭਾਲੀ ਜਾਂਦੀ ਹੈ। ਦੋ ਵਾਰ ਏਡੀਜੀਪੀ ਸਾਹਿਬ ਹਾਈ ਕੋਰਟ ਦੇ ਕਟਹਿਰੇ 'ਤੇ ਖੜ੍ਹ ਕੇ ਵੀ ਬਿਆਨ ਦੇ ਆਏ, ਤਲਬ ਵੀ ਕਰ ਲਿਆ ਮਾਨਯੋਗ ਅਦਾਲਤ ਨੇ, ਪਰੰਤੂ ਫਿਰ ਵੀ ਉਹਨਾਂ ਨੇ ਸੱਚਾਈ ਤੋਂ ਮੂੰਹ ਮੋੜ ਲਿਆ। ਆਹ ਹੁਣ ਗਾਹੇ ਬਗਾਹੇ ਜਦੋਂ ਏਜੀ ਸਾਹਿਬ ਬਿਆਨ ਦਿੱਲੀ ਦੇ ਕੇ ਆਏ ਰਸਤਾ ਖੋਲ੍ਹਣ ਦੇ ਲਈ, ਤਾਂ ਉੱਥੇ ਸਿੱਧੂ ਮੂਸੇਵਾਲੇ ਦੀਆਂ ਤਕਰੀਰਾਂ ਦੇ ਕੇ ਕੇਸ ਤਾਂ ਆਪਣੇ ਹੱਕ ਦੇ ਵਿੱਚ ਕਰਾ ਲਿਆ, ਪਰ ਮੈਂ ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਭੁੱਲ ਗਏ, ਉਹੀ ਨੌਜਵਾਨ ਇਹਨਾਂ ਜੋ ਇਹੀ ਤੁਹਾਡੇ ਵਾਲੀਆਂ ਹੀ ਬਿਆਨਬਾਜ਼ੀਆਂ ਤੇ ਗੱਲਾਂ ਕਰਦਾ ਹੁੰਦਾ ਸੀ, ਉਹ ਆਪਣੀ ਜ਼ਿੰਦਗੀ ਹਾਰ ਗਿਆ, ਕਿਉਂਕਿ ਤੁਹਾਡਾ ਸਪੈਸ਼ਲ ਇੰਟਰਸਟ ਸੀ ਇਹਦੀ ਸਿਕਿਉਰਿਟੀ ਘਟਾ ਦਿੱਤੀ ਜਾਵੇ। ਸਿਕਿਉਰਿਟੀ ਘਟਾਈ ਵੀ, ਇੱਕ ਰਾਜਨੀਤਿਕ ਆਗੂ ਦੀ ਵੀ ਘਟਾਈ ਗਈ, ਪਰੰਤੂ ਉਹਨੂੰ ਜਾ ਕੇ ਸੁਨੇਹਾ ਦਿੱਤਾ ਗਿਆ, ਮੇਰੇ ਪੁੱਤ ਨੂੰ ਨਹੀਂ ਦੱਸਿਆ ਗਿਆ ਕਿਸੇ ਨੂੰ ਵੀ ਤੈਨੂੰ ਇੰਨਾ ਵੱਡਾ ਖਤਰਾ ਹੈ, ਤੇਰੀ ਸਿਕਿਉਰਿਟੀ ਘੱਟ ਕਰਦੇ ਆ। ਅਸੀਂ ਇਲੈਕਸ਼ਨ ਤੋਂ ਬਾਅਦ 12 ਦਿਨ ਮੇਰਾ ਬੱਚਾ ਇਕੱਲਾ ਰਿਹਾ ਘਰੇ, ਸਾਡੇ ਕੋਲ ਇੱਕ ਵੀ ਗਨਮੈਨ ਨਹੀਂ ਸੀ, ਪਰੰਤੂ ਸਾਨੂੰ ਮਾਰਿਆ ਨਹੀਂ ਕਿਸੇ ਨੇ, ਕਿਉਂਕਿ ਸਾਡੀ ਸਿਕਿਉਰਿਟੀ ਬਾਰੇ ਕਿਸੇ ਨੂੰ ਪਤਾ ਨਹੀਂ ਸੀ ਸਾਡੇ ਕੋਲ ਹੈਗੀ ਹੈ ਕਿ ਇੱਕ ਹੈ ਜਾਂ ਦੋ ਹੈ ਜਾਂ ਘੱਟ ਹੈ ਜਾਂ ਵੱਧ ਹੈ, ਕਿਸੇ ਨੂੰ ਕੁਛ ਨਹੀਂ ਪਤਾ ਸੀ। ਤੇ ਮਰੇ ਕਦੋਂ? ਜਦੋਂ ਯੋਜਨਾਬੱਧ ਤਰੀਕੇ ਦੇ ਨਾਲ ਸਰਕਾਰ ਦੀ ਮੈਡਮ ਆਯੂਸ਼ੀ ਤੇ ਬਲਤੇਜ ਪੰਨੂ, ਤੀਜਾ ਇੱਕ ਜਿਹੜੀ ਮੈਂ ਸਾਡੀ ਸਿੱਟ ਨੂੰ ਮੁਹੱਈਆ ਕਰਾਈ ਚੈਟ, ਵਧਵਾ ਸਾਹਿਬ ਨੇ ਸ਼ਾਇਦ ਕੋਈ, ਉਹ ਕਹਿੰਦੇ ਆ ਮੈਂ ਸੀਐਮ ਸਾਹਿਬ ਨਾਲ ਗੱਲ ਕਰ ਲੂੰਗਾ, ਤੁਸੀਂ ਚੈਟ ਵਾਇਰਲ ਕਰ ਲਿਓ। ਤਾਂ ਇਹ ਕੋਈ ਅਣੀ ਪਟੀਕੇ ਦੀ ਗੱਲ ਏਦਾਂ ਦਾ ਹੋਊਗਾ ਵੀ ਕਿਸੇ ਨੂੰ ਪਤਾ ਨਹੀਂ ਸੀ, ਇਹ ਲੀਕ ਹੋ ਗਈ। ਬੜੀ ਯੋਜਨਾ ਦੇ ਨਾਲ ਉਸ ਦਸਤਾਵੇਜ਼ ਆ ਜਿਹੜੇ ਸਿਕਿਉਰਿਟੀ ਵਿਡਰਾ ਕਰਨ ਵਾਲੇ ਉਹ ਲੀਕ ਕੀਤੇ ਗਏ ਔਰ 24 ਘੰਟਿਆਂ ਦੇ ਵਿੱਚ ਆਪਣੇ ਬੱਚੇ ਦਾ ਮਰਡਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਵੀ ਅੱਜ ਤੱਕ ਵੀ ਅਸੀਂ ਗਾਹੇ ਬਗਾਹੇ ਦਰ ਦਰ ਦੇ ਉੱਤੇ ਠੋਕਰਾਂ ਖਾਂਦੇ ਫਿਰਦੇ ਹਾਂ। ਹੁਣ ਗੱਲ ਆ ਜਾਂਦੀ ਹੈ ਵੋਟ ਦੀ ਵੀ ਅਸੀਂ ਕਾਂਗਰਸ ਨੂੰ ਵੋਟ ਕਿਉਂ ਪਾਈਏ? ਕਈ ਮੈਨੂੰ ਕਹਿਣਗੇ ਹੋਣਗੇ, ਹੁਣ ਕੋਈ ਪਿੱਠੂ ਕਹਿਣਗੇ, ਕੋਈ ਕੁਛ ਕਹਿਣਗੇ, ਬਹੁਤ ਲੋਕਾਂ ਦੇ ਮੂੰਹ। ਵੀਰੋ, ਮੈਂ ਤੁਹਾਨੂੰ ਦੱਸ ਦਿਆਂ ਸੀ, 1975 ਤੋਂ ਮੇਰੇ ਪਿਓ ਦਾਦੇ ਕਾਂਗਰਸ ਨਾਲ ਰਿਲੇਟਡ ਨੇ। ਇਸੇ ਕਰਕੇ ਸ਼ੁਭਦੀਪ ਨੂੰ ਵੀ ਸ਼ਾਇਦ ਜਿਹੜੇ ਕਾਂਗਰਸੀ ਪਰਿਵਾਰ ਦੇ ਲਿਆ ਸੀ, ਉਹਨੇ ਪਾਰਟੀ ਜੁਆਇਨ ਕਰ ਲਈ।
ਹੁਣ ਜਦੋਂ ਅਸੀਂ ਵਿਧਾਨ ਸਭਾ ਦੀ ਚੋਣ ਤਾਂ ਲੜਦੇ ਕਾਂਗਰਸ ਦੇ ਸਿੰਬਲ ਤੇ, ਹੁਣ ਅੱਜ ਮੈਂ ਕਹਿ ਦਿੰਦਾ ਜੀ, ਮੈਂ ਤਾਂ ਇੱਥੋਂ ਤਾਂ ਮੈਂ ਆਜ਼ਾਦ ਲੜੂੰਗਾ ਜੀ, ਕਾਂਗਰਸ ਤਾਂ ਚੰਗੀ ਨਹੀਂ ਹੈਗੀ, ਤਾਂ ਦੋਗਲਾ ਜਿਹਾ ਕੰਮ ਸਾਥੋਂ ਹੁੰਦਾ ਨਹੀਂ। ਅਸੀਂ ਜਿੱਥੇ ਖੜੇ ਹਾਂ, ਚੰਗੇ ਆ ਮਾੜੇ ਆ, ਸਾਨੂੰ ਮਨਜ਼ੂਰ ਹੈ ਇਸ ਗੱਲ। ਔਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਜੇ ਸਰਪੰਚ ਬਣਿਆ ਤਾਂ ਵੀ ਪਾਰਟੀ ਕਾਂਗਰਸ ਦਾ ਉਹ ਕਰ ਰਿਹਾ, ਜੇ ਅਸੀਂ ਵਿਧਾਨ ਸਭਾ ਲੜੀ ਤਾਂ ਵੀ ਅਸੀਂ ਕਾਂਗਰਸ ਤੋਂ ਲੜੀ ਹੈ, ਤਾਂ ਫਿਰ ਤੁਸੀਂ ਹੁਣ ਮੈਥੋਂ ਕੀ ਉਮੀਦ ਕਰਦੇ ਹੋ, ਮੈਨੂੰ ਕੀ ਕਰਨਾ ਚਾਹੀਦਾ ਸੀ? ਹੁਣ ਮੈਂ ਨਵੇਂ ਤੇ ਕਿਹੜੇ ਤੇ 5 ਮਿੰਟ ਤੱਕ ਵਿਸ਼ਵਾਸ ਕਰ ਲਾਂ ਵੀ ਇਹ ਬੰਦਾ ਕੋਈ ਜਾ ਕੇ ਚੁਟਕੀ ਮਾਰ ਦੂਗਾ ਤੇ ਮੇਰਾ ਜਸਟਿਸ ਮੈਨੂੰ ਮਿਲ ਜੂਗਾ? ਜਸਟਿਸ ਮਿਲੂਗਾ ਸਾਨੂੰ ਬਹੁਤ ਔਖਾ, ਪਰ ਔਖੇ ਦਾ ਮਤਲਬ ਇਹ ਨਹੀਂ ਅਸੀਂ ਆਪਣੀਆਂ ਕੋਸ਼ਿਸ਼ਾਂ ਛੱਡ ਦਿਆਂਗੇ। ਅਸੀਂ ਉਹੋ ਜਿਹੇ ਪੜ੍ਹੇ ਲਿਖੇ ਕੈਂਡੀਡੇਟ ਜਿਤਾਵਾਂਗੇ। ਸੰਗਰੂਰ ਤੋਂ ਖਹਿਰਾ ਸਾਹਿਬ ਹੈ ਸਾਡੇ ਨਾਲ, ਚੰਨੀ ਸਾਹਿਬ ਹੈ, ਸਾਡੇ ਸਾਰੇ ਆਗੂ ਲਗਭਗ ਤਕਰੀਬਨ ਚੰਗੇ ਪੜ੍ਹੇ ਲਿਖੇ ਨੇ ਤੇ ਜਾ ਕੇ ਸਾਡੀ ਆਵਾਜ਼ ਚੁੱਕਣਗੇ ਤੇ ਅਸੀਂ ਉਹਨਾਂ ਨੂੰ ਆਪਣਾ ਪੂਰਾ ਸਮਰਥਨ ਜੋ ਦੇ ਸਕਦੇ ਅਸੀਂ ਦੇਵਾਂਗੇ। ਤਾਂ ਮੈਂ ਸਿੱਧੂ ਸਾਹਿਬ ਨੂੰ ਵੀ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਇਹ ਯਕੀਨ ਦਿਵਾਉਂਦਾ ਵੀ ਆਪਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਆਪਸ ਦੇ ਵਿੱਚ ਆਪਣਾ ਸੌ ਸ਼ਿਕਵਾ ਹੋ ਸਕਦਾ ਹੈ, ਪਰੰਤੂ ਆਪਾਂ ਇਹਨਾਂ ਦੇ ਮਾਮਲੇ ਦੇ ਵਿੱਚ ਉਹ ਚੀਜ਼ ਨੂੰ ਜਿੰਨਾ ਵੀ ਅਸੀਂ ਵੱਧ ਤੋਂ ਵੱਧ ਵਧੀਆ ਕਰ ਸਕਦੇ ਹਾਂ, ਓਨਾ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਮੀਦ ਕਰਾਂਗੇ ਸਿੱਧੂ ਸਾਹਿਬ ਇੱਥੋਂ ਵਧੀਆ ਲੀਡ ਦੇ ਨਾਲ ਜਿੱਤ ਕੇ ਜਾਣਗੇ। ਮਾਫ ਕਰਨਾ, ਮੈਂ ਮੂੰਹ ਖੁਸ਼ਕ ਹੋ ਜਾਂਦਾ ਹੈ। ਤਾਂ ਹੁਣ ਤੁਸੀਂ ਜਿਹੜੀ ਜ਼ਿਲ੍ਹੇ ਦੀ ਗੱਲ ਰਹਿ ਗਈ ਜਾਂ ਅੱਗੇ ਵਿਧਾਨ ਸਭਾ ਦਾ ਸਿਸਟਮ ਰਹਿ ਗਿਆ, ਉਹ ਬਾਅਦ ਦੀਆਂ ਗੱਲਾਂ ਨੇ। ਜੇ ਪਾਰਟੀ ਨਾਲ ਕੋਈ ਜ਼ਰੂਰੀ ਨਹੀਂ ਵੀ ਜੇ ਮੈਨੂੰ ਤੁਸੀਂ ਐਮਐਲਏ ਬਣਾਉਣਾ ਤਾਂ ਮੈਂ ਫੇਰ ਹੀ ਕੰਮ ਕਰੂੰਗਾ। ਕੋਈ ਗੱਲ ਨਹੀਂ, ਜੋ ਪਾਰਟੀ ਦਾ ਫੈਸਲਾ ਉਹ ਸਿਰ ਮੱਥੇ ਹੋਊਗਾ। ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਤੁਹਾਡੇ ਨਾਲ ਹੜਤਾਲ ਨਹੀਂ ਕਰਦਾ, ਉੱਥੇ ਬਹਿ ਕੇ ਮੈਨੂੰ ਨਹੀਂ ਕੀਤਾ ਤਾਂ ਮੈਂ ਤਾਂ ਹੀ ਕਰੂੰਗਾ। ਮੈਂ ਹਮੇਸ਼ਾ ਹੀ ਸਿਸਟਮ ਦੇ ਨਾਲ ਚੱਲ ਕੇ ਰਾਜੀ ਹਾਂ। ਤੁਸੀਂ ਸਾਰਿਆਂ ਦਾ ਪਿਆਰ ਪਰਿਵਾਰ ਦੇ ਨਾਲ ਬਣਿਆ ਹੋਇਆ, ਜਸਟਿਸ ਆਪਾਂ ਲੈ ਕੇ ਛੱਡਾਂਗੇ। ਤੁਹਾਡੇ ਸਾਹਮਣੇ ਆ, ਇਹ ਬਹੁਤ ਵੱਡੀਆਂ ਚਾਲਾਂ ਨੇ। ਜੇ ਅਸੀਂ ਸੈਂਟਰ ਨੂੰ ਕਹਿ ਦਈਏ, ਹੁਣ 268 ਲਾ ਕੇ ਲਾਰੈਂਸ ਨੂੰ ਜਾ ਕੇ ਗੁਜਰਾਤ ਬਿਠਾਤਾ, ਉੱਥੋਂ ਸਾਡੇ ਧੀਆਂ ਪੁੱਤਾਂ ਦੇ ਵਾਰੰਟ ਕੱਢਦੇ ਆ ਮੌਤ ਦੇ, ਕੀ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ? ਬੇਸ਼ੱਕ ਉਹ ਕਹਿਣ ਵੀ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਵੀਰੋ, ਹੁਣ ਤਾਂ ਮੈਨੂੰ ਐਂ ਲੱਗਦਾ ਮੈਂ 2 ਸਾਲਾਂ ਦੇ ਵਿੱਚ ਨਾ ਗੈਂਗਸਟਰਵਾਦ ਦੇ ਉੱਤੇ PhD ਕਰਨਾ। ਇੰਨਾ ਤਜਰਬਾ ਹੋ ਗਿਆ 2 ਸਾਲ ਦੇ ਵਿੱਚ, ਘਿਨਾਉਣੀਆਂ ਹਰਕਤਾਂ ਕਿਸ ਪੱਧਰ ਦੀਆਂ ਕੀਤੀਆਂ ਜਾ ਰਹੀਆਂ ਨੇ। ਆਹ ਖੜੀ ਹੈ ਤੁਹਾਡੇ ਕੋਲੇ ਕਾਰ ਹੈ, ਇੱਥੇ ਦੋ ਭਰਾ ਨੇ ਜਿਹੜੇ ਟੌਟੀ ਆ ਪੁਲਿਸ ਦੇ, ਉਹ ਕਾਰ ਖੜੀ ਹੈ ਸ਼ੁਭਦੀਪ ਦੀ। ਜਦ ਕਿ ਮੈਂ ਉਹਨੂੰ ਇਹ ਗੱਲ ਕਹਿਣਾ ਵੀ ਮੈਂ ਤੁਹਾਡੇ ਪੈਸੇ ਭਾਈ ਦੇਣੇ ਆ, ਮੈਂ ਪੱਤਰਕਾਰਾਂ ਦੇ ਸਾਹਮਣੇ ਤੁਹਾਨੂੰ ਬੁਲਾਊਂਗਾ, ਮੇਰੀਆਂ ਦੋ ਗੱਲਾਂ ਦਾ ਜਵਾਬ ਦੇ ਕੇ ਜਾਇਓ ਤੇ ਬਣਦੇ ਆਪਦੇ ਪੈਸੇ ਲੈ ਕੇ ਜਾਇਓ। ਤੁਸੀਂ ਸੀਆਈ ਦੀ ਗੱਡੀ ਖੜੀ ਕਰਕੇ ਕਾਹਤੋਂ ਭੱਜ ਗਏ? ਪਰੰਤੂ ਸਾਡੀ ਪੁਲਿਸ, ਸਾਡਾ ਪੋਲੀਟੀਸ਼ੀਅਨ ਢਾਂਚਾ ਗੈਂਗਸਟਰਾਂ ਦੇ ਨਾਲ ਮਿਲ ਚੁੱਕਿਆ ਹੈ। ਮੈਂ ਸਿੱਧੂ ਸਾਹਿਬ ਨੂੰ ਦਰਖਾਸਤ ਕਰਦਾ ਹਾਂ, ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇਹ ਇਕੱਲਾ ਇਹ ਨਹੀਂ ਹੈਗਾ ਵੀ ਗੈਂਗਸਟਰ ਆਏ ਆ, ਸਾਡੇ ਬੱਚੇ ਨੂੰ ਮਾਰ ਕੇ ਤੁਰ ਗਏ। ਇਹਦੇ ਵਿੱਚ ਆਲਾ ਅਫਸਰ ਸ਼ਾਮਲ ਨੇ, ਇੱਕ ਦੋ ਰਾਜਨੀਤਿਕ ਆਗੂ ਸ਼ਾਮਲ ਨੇ। ਇਹ ਜਿਹੜੀ ਜਾਂਚ ਹੈ, ਇਹ ਜਿਹੜਾ ਸੱਚ ਹੈ, ਬਹੁਤ ਔਖਾ ਬਾਹਰ ਆਊਗਾ। ਹੁਣ ਮੇਰੇ ਕੋਲੇ ਆਫਰ ਇਸ ਗੱਲ ਦੀ, ਮੈਂ ਉਸ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ। ਜਦੋਂ ਆਪਾਂ ਬੈਠਾਂਗੇ ਪਾਸੇ ਤੇ ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦੂੰ। ਤੁਸੀਂ ਮੈਂ ਕਦੋਂ ਕਹਿੰਦਾ ਲਾਰੈਂਸ ਖਾਨ ਸਾਡਾ ਕਾਹਤੋਂ ਬੰਦਾ ਹੈ? ਉਹ ਤਾਂ ਇੱਕ ਪਿੰਜਰੇ ਵਾਲਾ ਤੋਤਾ ਹੈ, ਉਹ ਤਾਂ ਕਠਪੁਤਲੀ ਹੈ, ਉਹਨੂੰ ਜਿਵੇਂ ਤੁਸੀਂ ਰਿਮੋਟ ਨਾਲ ਵਰਤਣਾ ਚਾਹੁੰਦੇ ਹੋ, ਵਰਤਿਆ ਜਾ ਰਿਹਾ ਹੈ। ਉਹ ਕਹਿੰਦੇ ਗੱਲ ਕੁਛ ਹੋਰ ਹੈ, ਫਿਰ ਮੈਂ ਕਿਹਾ ਭਾਈ ਕਲੀਅਰ ਕਰ ਦਿਓ।
ਕਹਿੰਦੇ ਬਸ ਤੁਸੀਂ ਚੁੱਪ ਕਰ। ਉਹ ਮੈਨੂੰ ਇਸ ਸਟੇਜ ਤੇ ਬੋਲਣ ਨਹੀਂ ਦੇਣਾ ਚਾਹੁੰਦੇ। ਤੁਸੀਂ ਚੁੱਪ ਕਰ ਜਾਓਗੇ, ਤੁਹਾਨੂੰ 90 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜੂਗਾ। ਹੁਣ ਰਿਜ਼ਲਟ ਕਾਹਦਾ ਮਿਲੂਗਾ, ਮੈਨੂੰ ਇਹ ਨਹੀਂ ਪਤਾ ਕਿਹੜੀ ਗੱਲ ਦਾ ਹੋਊਗਾ, ਕੀ ਉਹਦੇ ਵਿੱਚ ਉਹਦਾ ਕੋਈ ਨੈਕਸਸ ਨੂੰ ਨੰਗਾ ਕਰਨਗੇ ਜਾਂ ਕੀ ਕਰਨਗੇ। ਮੈਂ ਸਰਕਾਰਾਂ ਦੇ ਮੁਖੀਆਂ ਨੂੰ ਹੱਥ ਜੋੜ ਕੇ ਅਰਜ਼ ਕਰਦਾ, ਉਹ ਭਾਈ ਬਾਲ ਬੱਚੇ ਤੁਹਾਡੇ ਵੀ ਹੋਣਗੇ, ਸਦਾ ਕੁਰਸੀਆਂ ਨਹੀਂ ਰਹਿਣੀਆਂ, ਸਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਹ ਜਿਹੜੀ ਜਨਤਾ ਬੈਠੀ ਹੈ, ਤੁਸੀਂ ਸਾਨੂੰ ਸ਼ੋਅ ਲਾਉਂਦੇ, ਸਾਨੂੰ ਕਰੋੜਾਂ ਕਮਾਉਂਦੇ ਵੇਖ ਲਿਆ, ਪਰ ਤੁਸੀਂ ਸਾਡਾ ਸੰਘਰਸ਼ ਨਹੀਂ ਵੇਖਿਆ। ਅਸੀਂ ਜਿੱਦਣ ਦੇ ਜੰਮੇ ਆਉਂਦੇ ਤੇ ਅਸੀਂ ਖੋਰੀ ਖੋਦਦੇ ਫਿਰਦੇ ਹਾਂ। ਜਿਸ ਦਿਨ ਮੇਰਾ ਬੱਚਾ ਥੋੜ੍ਹੀ ਜਿਹੀ ਤਰੱਕੀ ਕਰ ਗਿਆ ਤਾਂ ਮੈਂ ਅਫਸਰਾਂ ਦੇ, ਮੈਂ ਕੁਝ ਚੰਦ ਪੋਲੀਟੀਸ਼ੀਅਨਾਂ ਦੇ ਨਜ਼ਰ ਦੇ ਵਿੱਚ ਆ ਗਿਆ ਵੀ ਯਾਰ ਇਹ ਕਿਵੇਂ ਇੱਥੋਂ ਉੱਠ ਕੇ ਜੇ ਦੋ ਕਮਰਿਆਂ ਦੇ ਤੋਂ ਇਹ ਕਿਵੇਂ ਹੁਣ ਲੱਖਾਂ ਛਾਪੀ ਜਾਂਦਾ ਹੈ। ਬਸ ਉੱਥੋਂ ਬਣਦੇ ਬਣਦੇ ਅਸੀਂ ਸਿਸਟਮ ਦੀ ਜੇਬ ਦੇ ਵਿੱਚ ਨਹੀਂ ਪਏ। ਉਹ ਛਾਤੀ ਤਾਣ ਕੇ ਅੜ ਕੇ ਖੜ ਗਿਆ ਵੀ ਮਰਨਾ ਮਨਜ਼ੂਰ ਆ ਮਿੱਤਰੋ, ਤੁਹਾਡੇ ਥੱਲੇ ਨਹੀਂ ਲੱਗਦਾ। ਤਾਂ ਨਤੀਜਾ ਤੁਹਾਡੇ ਸਾਹਮਣੇ ਆ ਗਿਆ। ਜਿੰਨਾ ਚਿਰ ਜਿਉਂਦੇ ਧੌਣ ਚੱਕ ਕੇ ਜਿਉਂਦੇ ਆ, ਸਾਹ ਕੁਦਰਤ ਦੀ ਦੇਣ ਹੈ। ਪਰੰਤੂ ਹੁਣ ਆਪਾਂ ਇਹੋ ਜਿਹਾ ਫੈਸਲਾ ਕਰਨਾ ਹੈ, ਦੇਣਗੇ ਬਾਪੂ ਤੂੰ ਇਹ ਕਰਦਾ, ਤੂੰ ਉਹ ਕਰਦਾ, ਪਰੰਤੂ ਇਹ ਸਮੇਂ ਦੀ ਲੋੜ ਹੈ। ਇੰਡੀਆ ਗੱਠਜੋੜ ਜਿਹੜਾ ਬਣਿਆ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ, ਜੇ ਸਰਕਾਰ ਆ ਜਾਏ ਫਿਰ ਉਹ ਬਚਦਾ ਨਹੀਂ। ਭਵਿੱਖ ਬੜਾ ਧੁੰਦਲਾ ਹੈ। ਸਾਰੇ ਸਾਡੇ ਜਵਾਕਾਂ ਨੂੰ ਡਰੱਗਸ, ਜਦ ਤੱਕ ਗੈਂਗਸਟਰਵਾਦ ਖਤਮ ਨਹੀਂ ਹੁੰਦਾ ਤਦ ਤੱਕ ਨਸ਼ਾ ਨਹੀਂ ਮੁੱਕ ਸਕਦਾ, ਕਿਉਂਕਿ ਨਸ਼ਾ ਵੇਚਦਾ ਕੌਣ ਹੈ? ਲੱਖ ਵਾਰ ਤਾਂ ਨਸ਼ਾ ਵੇਚਦੇ ਨੇ, ਮੇਰੇ ਵਰਗੇ ਨੂੰ ਤਾਂ ਪੁਲਿਸ ਮਾਨਸਾ ਦੀ ਟੱਪਣ ਦੀ ਲੈ ਕੇ ਸਮੈਕ ਪਾਈ ਆ। ਤਾਂ ਨਸ਼ਾ ਵੀ ਉਹੀ ਲੋਕ ਵੇਚ ਰਹੇ ਨੇ ਜਿਹੜੇ ਅੰਦਰ ਆ, ਜਿਹੜੇ ਉਸ ਨੈਕਸਸ ਦੇ ਨਾਲ ਚੱਲ ਰਹੇ ਨੇ। ਇਹਨੂੰ ਜਦੋਂ ਗੈਂਗਸਟਰ ਖਤਮ ਹੋਊਗਾ ਤਾਂ ਨਸ਼ੇ ਦੇ ਵੱਡੀ ਤੇਜ਼ੀ ਨਾਲ ਅਸੀਂ ਉੱਤੇ ਕਾਬੂ ਪਾ ਸਕਦੇ ਹਾਂ। ਹੁਣ ਜਦੋਂ ਨਸ਼ਾ ਖਤਮ ਨਹੀਂ ਹੋਇਆ, ਇੱਥੋਂ ਲੋਕ ਡਰਦੇ ਹੋਏ ਤਕਰੀਬਨ 80% ਪੁਲਿਸ ਮੁਲਾਜ਼ਮਾਂ ਦੇ ਜਵਾਕ ਬਾਹਰ ਸੈਟਲ ਹੋ ਗਏ, ਤਾਂ ਫਿਰ ਅਸੀਂ ਇੱਥੇ ਕੌਣ ਰਹੂਗਾ? ਇੱਥੇ ਜੇ ਆਪਾਂ ਚੰਗੇ ਆਗੂ ਲੈ ਕੇ ਆਵਾਂਗੇ, ਜੇ ਸਾਡੀ ਉਹ ਗੱਲ ਸਹੀ ਢੰਗ ਨਾਲ ਅੱਗੇ ਜਾ ਕੇ ਰੱਖਣਗੇ, ਉਹ ਬਾਕੀ ਸਿਸਟਮ ਦੇ ਵਿੱਚ ਆਪਣੇ ਕਮਿਸ਼ਨ, ਆਪਣੀਆਂ ਜਿਹੜੀਆਂ ਪੈਸਾ ਕਮਾਉਣ ਦੀਆਂ ਨੀਤੀਆਂ ਨਹੀਂ ਰੱਖਣ। ਵੱਡੀਆਂ ਸੜਕਾਂ ਨਿਕਲੀ ਜਾਂਦੀਆਂ ਨੇ। ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਹਾਡੇ ਜਵਾਕ ਸਾਰੇ ਤਕਰੀਬਨ ਵਿਦੇਸ਼ ਜਾ ਚੁੱਕੇ ਹੋਣਗੇ ਤੇ ਇੱਥੋਂ ਦੀ ਫੂਡ ਪ੍ਰੋਸੈਸਿੰਗ ਹੋ ਕੇ ਤੁਹਾਡੇ ਜਾਪਾਨ, ਸਾਊਦੀ ਅਰਬ ਤੱਕ ਸਾਡਾ ਬਾਈ ਟਰੱਕਿੰਗ ਦੇ ਨਾਲ ਸਾਰੀ ਸਬਜ਼ੀ ਲੈ ਕੇ, ਪਰ ਉਦੋਂ ਨੂੰ ਤੁਹਾਡੇ ਕੋਲ ਜ਼ਮੀਨਾਂ ਨਹੀਂ ਰਹਿਣਗੀਆਂ, ਉਦੋਂ ਨੂੰ ਤੁਹਾਨੂੰ ਵਿਹਲੇ ਕਰ ਦਿੱਤਾ ਜਾਊਗਾ ਔਰ ਅਸੀਂ ਕੇਵਲ ਤੇ ਕੇਵਲ ਇੱਕ ਲੇਬਰ ਬਣ ਕੇ ਰਹਿ ਜਾਵਾਂਗੇ। ਤਾਂ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਔਖੇ ਸੌਖੇ ਸਾਰ ਲਓ, ਘੱਟ ਖਾ ਲਓ, ਪਰ ਜ਼ਮੀਨ ਵੇਚਣ ਦੀ ਖੇਚਲ ਨਾ ਕਰੋ। ਆਪਣੇ ਜਵਾਕਾਂ ਨੂੰ ਗ੍ਰੈਜੂਏਸ਼ਨ ਪੱਧਰ ਤੱਕ ਲੈ ਕੇ ਜਾਓ। ਮੈਂ ਸਿੱਧੂ ਸਾਹਿਬ, ਅਗਰ ਮੈਂ ਸੋਚਦਾ ਪਰਮਾਤਮਾ ਕਰੇ ਐਮਪੀ ਬਣਨ, ਤਾਂ ਆਪਾਂ ਸਾਡੇ ਪੰਜਾਬ ਦਾ 12,500 ਪਿੰਡ ਹੈ। ਜੇ ਅਸੀਂ ਦੇਖੀਏ ਤਾਂ ਯੂਪੀਐਸਸੀ ਦੇ ਆਈਏਐਸ ਦੀ ਟ੍ਰੇਨਿੰਗ ਦਾ ਸਾਡੇ ਕੋਲੇ ਕੋਈ ਕੋਚਿੰਗ ਸੈਂਟਰ ਨੇੜੇ ਤੇੜੇ ਨਹੀਂ, ਚੰਡੀਗੜ੍ਹ ਤੇ ਹੋਣਗੇ ਜਾਂ ਲੁਧਿਆਣੇ। ਤਾਂ ਇੱਕ ਦੋ ਸੰਸਥਾਵਾਂ ਮੇਰੇ ਕੋਲ ਆਈਆਂ ਵੀ ਨੇ ਵੀ ਜੇ ਤੁਹਾਡੇ ਇਲਾਕੇ ਦਾ ਕੋਈ ਬੱਚੇ ਹੈਗੇ ਨੇ, ਅਸੀਂ ਫ੍ਰੀ ਕੋਚਿੰਗ ਦੇ ਦਾਂਗੇ। ਤਾਂ ਇਹੋ ਜਿਹਾ ਸਿਸਟਮ ਆਪਾਂ ਜਦੋਂ ਐਮਪੀ ਬਣਦੇ ਨੇ, ਕਈ ਇਹੋ ਜਿਹੇ ਪ੍ਰੋਜੈਕਟ, ਇਹੋ ਜਿਹੀਆਂ ਸਕੀਮਾਂ ਆਪਾਂ ਆਪਣੇ ਇਲਾਕੇ ਵਾਸਤੇ ਲੈ ਕੇ ਆਵਾਂਗੇ ਤੇ ਅਹੁਦਿਆਂ ਤੋਂ ਦੂਰ ਰਹਿ ਕੇ ਮੈਂ ਤੁਹਾਡੀ ਇੱਕ ਯਕੀਨ ਦਿਵਾਉਣਾ ਵੀ ਤੁਸੀਂ ਸਾਡੇ ਪਰਿਵਾਰ ਨੂੰ ਸੱਤਾ ਵਾਲੀ ਲਾਈਨ ਦੇ ਵਿੱਚ ਨਾ ਲਾਇਓ ਵੀ ਅਸੀਂ ਅਹੁਦਿਆਂ ਦੀ ਖਾਤਰ ਫਿਰਦੇ ਹਾਂ। ਸਾਨੂੰ ਜਦੋਂ ਹੁਕਮ ਕਰੋਗੇ ਕਿ ਹੱਸ ਕੇ ਪਾਸੇ ਬਹਿ ਜਾਵਾਂਗੇ, ਪਰ ਖੜੇ ਜਿੱਥੇ ਖੜੇ ਆ ਉੱਥੇ ਹੀ ਰਹਾਂਗੇ। ਅਸੀਂ ਉਹਨਾਂ ਚੋਂ ਨਹੀਂ ਆਉਂਦੇ ਜੋ ਗਿਰਗਿਟ ਵਾਂਗੂ ਰੰਗ ਬਦਲਦੇ ਆ, ਅਸੀਂ ਨਹੀਂ ਬਦਲਣਾ ਉਸ ਗੱਲ ਨੂੰ। ਅਸੀਂ ਜਿਹੜੀ ਗੱਲ ਤੁਹਾਨੂੰ ਮੂੰਹ ਚੋਂ ਕਹਿਤੀ, ਉਹ ਕਹਿਤੀ। ਤਾਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਔਰ ਵਿਸ਼ਵਾਸ ਦਿਵਾਓ, ਸਿੱਧੂ ਸਾਹਿਬ ਹੁਣ ਇੱਕ ਵਾਰ ਬੋਲਣਗੇ ਵੀ ਆਪਾਂ ਇਹਨਾਂ ਨੂੰ ਤਾਂ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜੀਏ। ਕੋਈ ਸ਼ਬਦ, ਕਿਉਂਕਿ ਮੈਂ ਰਾਜਨੀਤਿਕ ਆਗੂ ਨਹੀਂ ਹਾਂ, ਮੈਨੂੰ ਭਾਸ਼ਣ ਦੇਣਾ ਨਹੀਂ ਆਉਂਦਾ, ਕਈ ਵਾਰੀ ਭਾਵੁਕ ਹੋਇਆ, ਕੋਈ ਸ਼ਬਦ ਵੱਧ ਘੱਟ ਕਿਸੇ ਮੇਰੇ ਭੈਣ ਭਰਾ ਨੂੰ ਚੁੱਭ ਗਈ ਹੋਵੇ ਗੱਲ, ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ।